ਸੋਚਿਆ, ਅੱਜ ਤਾਂ ਵਿਰੋਧ ਦਾ ਸੋਚਿਆ ਬੀਜੇਪੀ ਦਾ, ਹੋਰ ਕੁਝ ਨਹੀਂ ਸੋਚਿਆ ਹੋਇਆ ਅਜੇ।
ਅੱਛਾ, ਇਕੱਲਾ ਵਿਰੋਧ ਹੀ ਹੋ?
ਅਜੇ ਬੀਜੇਪੀ ਦੇ ਵਿਰੋਧ ਤੇ ਹੀ ਆ, ਬਾਕੀ ਕੁਝ ਨਹੀਂ ਸੋਚਿਆ ਹੈ।
ਐਮਪੀ ਤਾਂ ਆਮ ਆਦਮੀ ਪਾਰਟੀ ਠੀਕ ਚੱਲ ਰਹੀ ਹੈ ਜੀ, ਕੰਮ ਕਰ ਹੀ ਰਹੀ ਹੈ।
ਐਸੇ ਝਾੜੂ ਵਾਲੇ ਜਿੱਤਣਗੇ।
ਇਸ ਵਾਰੀ ਤਾਂ ਮਤਲਬ ਰਾਹੁਲ ਗਾਂਧੀ ਦਾ ਹੀ ਮਤਲਬ ਚਾਂਸ ਹੋਣਾ ਚਾਹੀਦਾ ਹੈ।
ਹਵਾ ਤਾਂ ਭਾਈ ਇਸ ਟਾਈਮ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨਾਂ ਦੀ ਆ।
ਪਰ ਮਾਹੌਲ ਮੈਂ ਤਾਂ ਕਹਿੰਦਾ ਜੀ ਕਾਂਗਰਸ ਆਣੀ ਚਾਹੀਦੀ ਹੈ।
ਮੈਂ ਤਾਂ ਸਿਮਰਨਜੀਤ ਮਾਨ ਨੂੰ ਵੋਟ ਪਾਉਣਾ ਜ਼ਿੰਦਗੀ ਦਾ, ਬਾਅਦ 84 ਸਾਲ ਦਾ ਮੈਂ ਕਿਸੇ ਨੂੰ ਨਹੀਂ ਪਾਈ ਹੈਗੀ।
ਕੋਈ ਬਦਲਾਅ ਨਹੀਂ ਆਇਆ?
ਨਹੀਂ, ਹਾਲ ਕੋਈ ਬਦਲਾਅ ਨਹੀਂ।
ਮਾਹੌਲ ਤਾਂ ਹਰੇਕ ਆਪਣੇ ਵੱਲ ਨੂੰ ਖਿੱਚ ਰਿਹਾ ਹੈ ਕਿ ਦੇਸ਼ ਦਾ ਕਿਸੇ ਨੂੰ ਫਿਕਰ ਹੈ ਹੀ ਨਹੀਂ।
ਆ ਜਿਹੜੀ ਸਰਕਾਰ ਹੈ ਇਹ ਠੀਕ ਹੈ, ਕਿਸੇ ਨੂੰ ਗਰੀਬ ਨੂੰ ਨਹੀਂ ਪਰੇਸ਼ਾਨ ਕਰਦੀ ਹੈ।
ਹਾਂ, ਸ਼ਹਿਰਾਂ 'ਚ ਬੀਜੇਪੀ ਨੂੰ ਵੋਟ ਪਏਗੀ ਜੀ।
ਬੀਜੇਪੀ ਵੀ ਜਿੱਤ ਸਕਦੀ ਹੈ, ਆਮ ਪਾਰਟੀ ਵੀ ਜਿੱਤ ਸਕਦੀ ਹੈ ਤੇ ਜਨਤਾ ਦੀ ਸੋਚ ਹੈ।
ਆਪਣੇ ਆਮ ਪਾਰਟੀ ਦੇ ਹੀ ਆ।
ਐਮਪੀ ਅਮਰ ਸਿੰਘ ਕੁਆਇਟ ਪਿੱਛੇ ਲੱਗ ਰਹੇ ਹੈ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ, ਜਿੱਥੋਂ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਬਣਾਇਆ, ਜੋ ਕਾਂਗਰਸ ਪਾਰਟੀ ਛੱਡ ਕੇ ਆਪ 'ਚ ਸ਼ਾਮਲ ਹੋਏ ਸੀ, ਉਹਨਾਂ ਦੇ ਖਿਲਾਫ ਚੋਣ ਲੜ ਰਹੇ ਨੇ ਮੌਜੂਦਾ ਐਮਪੀ ਕਾਂਗਰਸ ਪਾਰਟੀ ਦੇ ਡਾਕਟਰ ਅਮਰ ਸਿੰਘ। ਇਸ ਤੋਂ ਇਲਾਵਾ ਭਾਜਪਾ ਦੇ ਵੱਲੋਂ ਗੇਜਾ ਰਾਮ ਨੂੰ ਟਿਕਟ ਦਿੱਤੀ ਗਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਬਿਕਰਮਜੀਤ ਸਿੰਘ ਖਾਲਸਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਇੱਥੋਂ ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਕਿਸ ਨੂੰ ਆਪਣਾ ਐਮਪੀ ਇੱਥੋਂ ਦੇ ਲੋਕ ਬਣਾਉਣਾ ਚਾਹੁੰਦੇ ਆ, ਆਓ ਲੋਕਾਂ ਨਾਲ ਗੱਲਬਾਤ ਕਰਕੇ ਜਾਣ ਲੈਂਦੇ ਆ। ਵੋਟਾਂ ਦਾ ਪੁੱਛ ਰਹੇ ਆ ਇਸ ਤਾਂ ਜੀ।
ਆਪਾਂ ਤਾਂ ਯੂਨੀਅਨ ਵਾਲੇ ਆ ਜੀ।
ਜੂਨੀਅਰ ਵਾਲੇ ਵੋਟ ਪਾਉਂਦੇ ਹੋਣਗੇ?
ਵੋਟਾਂ ਹਜੇ ਕੁਝ ਨਹੀਂ ਸੋਚਿਆ, ਅੱਜ ਤਾਂ ਵਿਰੋਧ ਦਾ ਸੋਚਿਆ ਬੀਜੇਪੀ ਦਾ, ਹੋਰ ਕੁਝ ਨਹੀਂ ਸੋਚਿਆ ਹੋਇਆ ਅਜੇ।
ਅੱਛਾ, ਇਕੱਲਾ ਵਿਰੋਧ ਹੀ ਹੋ?
ਅਜੇ ਬੀਜੇਪੀ ਦੇ ਵਿਰੋਧ ਤੇ ਹੀ ਆ, ਬਾਕੀ ਕੁਝ ਨਹੀਂ ਸੋਚਿਆ ਹੈ।
ਵੋਟ ਪਾਉਣ ਦਾ ਨਹੀਂ ਸੋਚਿਆ?
ਹਜੇ ਨਹੀਂ, ਨਹੀਂ ਵੋਟ ਪਾਵਾਂਗੇ ਪਰ ਹਜੇ ਕੁਝ ਨਹੀਂ ਸੋਚਿਆ।
ਅੱਛਾ, ਐਮਪੀ ਕੌਣ ਬਣਨਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਤੇ ਸਾਡੇ ਲਈ ਤਾਂ ਉਹੀ ਆ ਵੀ ਜੋ ਲੋਕਾਂ ਦਾ ਭਲਾ ਕਰ ਸਕੇ, ਕਿਸਾਨਾਂ ਦਾ ਭਲਾ ਕਰ ਸਕੇ।
ਜਿਹੜੇ ਖੜੇ ਆ, ਕੋਈ ਲੱਗਿਆ ਤੁਹਾਨੂੰ ਇਹਨਾਂ ਚੋਂ?
ਨਹੀਂ, ਹਜੇ ਕਿਸੇ ਤਕਰੀਬਨ ਉਹਨਾਂ ਦੀਆਂ ਪਾਲਿਸੀਆਂ ਡਿਕਲੇਅਰ ਹੋਈਆਂ ਹੀ ਨਹੀਂ ਪੂਰੀ ਚੰਗੀ ਤਰ੍ਹਾਂ, ਜਦੋਂ ਹੋਣਗੀਆਂ ਉਦੋਂ ਦੱਸਾਂਗੇ ਹਜੇ।
ਠੀਕ ਹੈ। ਨਵੀਂ ਸਰਕਾਰ ਬਣੀ ਸੀ ਪੰਜਾਬ 'ਚ, ਇਹਨਾਂ ਨੇ ਕੁਝ ਕੀਤਾ?
ਕੀਤਾ ਤਾਂ ਹੈ, ਦੇਖੋ ਆਪਾਂ ਕੀ ਝੂਠ ਬੋਲੀਏ, ਕੀਤਾ ਵੀ ਕਾਫੀ ਕੁਛ ਆ, ਪਰ ਹਜੇ ਜੋ ਕਰਨ ਵਾਲਾ ਉਹ ਨਹੀਂ ਵੀ ਕਰ ਸਕੇ।
ਐਮਪੀ ਕੌਣ ਬਣਨਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਐਮਪੀ ਤਾਂ ਆਮ ਆਦਮੀ ਪਾਰਟੀ ਠੀਕ ਚੱਲ ਰਹੀ ਹੈ ਜੀ, ਕੰਮ ਕਰ ਹੀ ਰਹੀ ਹੈ।
ਅੱਛਾ, ਸਰਕਾਰ ਵਧੀਆ ਲੱਗੀ?
ਸਰਕਾਰ ਵਧੀਆ ਜੀ।
ਅੱਛਾ, ਪਿਆ ਕੋਈ ਫਰਕ, ਬਦਲਾਅ ਆਇਆ?
ਬਦਲਾਅ ਤਾਂ ਕੁਝ ਨਹੀਂ ਆਏਗਾ, ਪਰ ਫਿਰ ਵੀ ਚਲੋ ਜਿੰਨਾ ਕੁ ਹੋ ਰਿਹਾ ਹਜੇ ਕਰ ਹੀ ਰਹੀ ਹੈ ਸਰਕਾਰ ਨੂੰ 2 ਹੀ ਸਾਲ ਹੋਏ ਹਜੇ ਤਾਂ।
ਅੱਛਾ।
ਹਾਂ।
Gurpreetgp ਖੜੇ ਆ ਇੱਥੋਂ ਆਮ ਆਦਮੀ ਪਾਰਟੀ ਤੋਂ।
ਕੱਢ ਸਕਦੇ ਹਾਂ ਸੀਟ, ਉਮੀਦ ਆ ਪੂਰੀ।
ਐਸੇ ਝਾੜੂ ਵਾਲੇ ਜਿੱਤਣਗੇ।
ਜਿੱਤ ਸਕਦੇ?
ਹਾਂ।
ਕਰਦੇ ਕੰਮ?
ਪੱਕਾ ਪੱਕਾ।
ਅੱਛਾ।
ਇਸ ਵਾਰੀ ਤਾਂ ਮਤਲਬ ਰਾਹੁਲ ਗਾਂਧੀ ਦਾ ਹੀ ਮਤਲਬ ਚਾਂਸ ਹੋਣਾ ਚਾਹੀਦਾ ਹੈ ਆਪਣੇ ਹਿਸਾਬ ਨਾਲ ਤਾਂ।
ਅੱਛਾ।
ਹਾਂ।
ਤੇ ਇੱਥੋਂ
ਮੋਦੀ ਨੇ ਕੁਝ ਕੰਮ ਕਰੇ ਆ, ਕੁਝ ਨਹੀਂ ਕਰੇ ਆ। ਠੀਕ ਹੈ ਨੇ, ਕੁਝ ਪਿਛੜੀ ਜਾਤੀਆਂ ਹਜੇ ਰਹਿ ਰਹੀਆਂ ਜਿਹੜੀ ਅਪਰੂਵਡ ਨਹੀਂ ਹੈ, ਹਰਿਆਣਾ, ਪੰਜਾਬ, ਹਿਮਾਚਲ।
ਠੀਕ ਹੈ।
ਉਹਨਾਂ ਵਿੱਚ ਬੱਚੇ ਸਾਡੇ ਬੇਰੁਜ਼ਗਾਰ ਫਿਰ ਰਹੇ ਆ।
ਠੀਕ ਹੈ।
ਕੋਈ ਗਵਰਨਮੈਂਟ ਸਹੂਲਤ ਨਹੀਂ ਮਿਲ ਰਹੀ ਸਾਨੂੰ। ਸਾਨੂੰ ਘੱਟੋ ਘੱਟ ਉਰੇ 60-70 ਸਾਲ ਤੋਂ ਉੱਪਰ ਟਾਈਮ ਹੋ ਰਿਹਾ ਹੈ।
ਅੱਛਾ।
ਸਾਡਾ ਹਜੇ ਕਾਸਟ ਉਰੇ ਅਪਰੂਵਡ ਨਹੀਂ ਹੈ।
ਅੱਛਾ, ਤੇ ਇੱਥੋਂ ਐਮਪੀ ਅਮਰ ਸਿੰਘ ਜਿੱਤੇ ਹੋਏ ਆ ਪਹਿਲਾਂ, ਇਸ ਵਾਰੀ ਕੌਣ ਜਿੱਤ ਸਕਦਾ?
ਇਸ ਵਾਰ ਤਾਂ ਮੇਰਾ ਹਿਸਾਬ ਨਾਲ ਤਾਂ ਕਾਂਗਰਸ ਜਾਂ ਫਿਰ ਵਿੱਚ ਵਿਚਾਲੇ ਹਜੇ ਖਿਚੜੀ ਪੱਕ ਰਹੀ ਹੈ ਹਜੇ।
ਅਜੇ ਕਲੀਅਰ ਨਹੀਂ ਹੋਇਆ।
ਆਪ ਵੀ ਇਹ ਵਿੱਚੇ।
ਮੁਕਾਬਲਾ ਦੋਵਾਂ ਦਾ ਹੀ ਹੈ।
ਦੋਹਾਂ ਦਾ ਮੁਕਾਬਲਾ ਹੈ।
ਠੀਕ।
ਹਵਾ ਤਾਂ ਭਾਈ ਇਸ ਟਾਈਮ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨਾਂ ਦੀ ਆ।
ਅੱਛਾ।
ਹਾਂਜੀ।
ਕਾਂਗਰਸ ਦੇ ਐਮਪੀ ਪਹਿਲਾਂ ਇੱਥੋਂ ਜਿੱਤੇ ਵੇ?
ਪਹਿਲੇ ਕਾਂਗਰਸ ਦਾ ਅਮਰ ਸਿੰਘ।
ਉਹਨਾਂ ਨੇ ਕੁਛ- ਕਰਦੇ ਕੰਮ ਕਾਰ?
ਰੱਖਿਆ ਨਹੀਂ, ਮੈਂ ਤਾਂ ਚੁੱਕ ਲਿਆ ਪੱਤੇ।
ਹਾਂਜੀ।
ਤੇ ਨਵੀਂ ਸਰਕਾਰ ਨੇ ਕਰਿਆ ਕੋਈ ਕੰਮ?
ਨਵੀਂ ਸਰਕਾਰ ਨੇ ਭਈਆ ਬਿਜਲੀ ਦੇ ਬਿੱਲ ਮਾਫ ਕਰ ਰੱਖੇ ਨੇ।
ਅੱਛਾ।
ਗਰੀਬਾਂ ਵਾਸਤੇ ਇਹੀ ਬਹੁਤ ਕੁਛ ਹੈ।
ਠੀਕ ਹੈ।
ਹਾਂਜੀ।
ਮੁਕਾਬਲਾ ਇਹਨਾਂ ਦਾ ਹੀ ਹੈ? ਅੱਛਾ।
ਹਾਂਜੀ ਹਾਂਜੀ।
ਮਾਹੌਲ ਤਾਂ ਬਾਈ ਦੇਖ, ਇਹ ਤਾਂ ਵਕਤ ਹੀ ਦੱਸੂਗਾ।
ਅੱਛਾ।
ਸਮਝਿਆ ਜਿਹਨੇ ਹਾਂ, ਮੁਕਾਬਲਾ ਹੈ ਸਾਰੀਆਂ ਪਾਰਟੀਆਂ ਦਾ ਹੀ।
ਅੱਛਾ।
ਇਹ ਵਕਤ ਹੀ ਦੱਸੂਗਾ।
ਨਵੀਂ ਸਰਕਾਰ ਨੇ ਕੀਤਾ ਕੁਛ?
ਸਾਹਮਣੇ ਹੀ ਆ ਤੁਹਾਡੇ ਜਿਹੜਾ ਕਰਿਆ।
ਤੇ ਐਮਪੀ ਅਮਰ ਸਿੰਘ ਨੇ?
ਹਾਂ, ਉਹਨੇ ਵੀ ਆਪਣਾ ਜਿਹੜਾ ਕਰਿਆ ਲੋਕਾਂ ਦੇ ਸਾਹਮਣੇ ਹੀ ਹੈ।
ਠੀਕ ਹੈ। ਕੋਈ ਫਰਕ ਪਿਆ 5 ਸਾਲਾਂ 'ਚ?
ਕੋਈ ਫਰਕ ਨਹੀਂ ਹੈ, ਸਾਨੂੰ ਤਾਂ ਕੋਈ ਨਜ਼ਰ ਆਇਆ ਨਹੀਂ।
ਨਹੀਂ?
ਨਾ।
ਇਹ ਵੋਟਾਂ ਹੈਗੀਆਂ ਕੇਂਦਰ ਸਰਕਾਰ ਦੀਆਂ?
ਹਾਂ, ਇਹ ਕੇਂਦਰ ਸਰਕਾਰ।
ਇਹ ਪੰਜਾਬ ਦੇ ਹਿਸਾਬ ਨਾਲ ਪੈਣਗੀਆਂ ਕੇਂਦਰ ਦੇ ਨਾਲ?
ਕੇਂਦਰ ਦੇ ਨਾਲ।
ਠੀਕ ਹੈ।
ਪੰਜਾਬ ਦਾ ਇਹਦੇ ਨਾਲ ਕੋਈ ਲਿੰਕ ਨਹੀਂ।
ਠੀਕ ਹੈ।
ਕੇਂਦਰ ਦੇ ਹਿਸਾਬ ਨਾਲ ਪੈਣੀ ਹੈ।
ਅੱਛਾ, ਹਾਂਜੀ, ਕੀ ਲੱਗਦਾ ਇਸ ਵਾਰੀ?
ਜੋ ਵੀ ਹੋਊਗਾ ਵਧੀਆ ਹੋਊਗਾ ਜੀ।
ਪਹਿਲਾਂ ਵਧੀਆ ਹੋਇਆ ਕਿ ਮਾੜਾ?
ਪਹਿਲਾਂ ਕੰਮ ਦਿਖਦੇ ਪਏ ਨੇ ਜੀ, ਡਾਕਟਰ ਅਮਰ ਸਿੰਘ ਦੇ ਵੀ ਕੰਮ ਦਿਖਦੇ ਪਏ ਨੇ, ਮੌਜੂਦਾ ਐਮਪੀ ਸੀ।
ਅੱਛਾ।
ਬਾਕੀ ਐਮਐਲਏ ਦੇ ਕੰਮ ਦਿਖਦੇ ਪਏ ਨੇ ਸ਼ਹਿਰ ਦੇ ਵਿੱਚ।
ਕਿਹੜਿਆਂ ਦੇ ਕੰਮ ਵੱਧ ਵਧੀਆ ਲੱਗੇ?
ਸਾਰੇ ਦਾ ਕੰਮ ਠੀਕ ਹੀ ਹੈ ਜੀ।
ਅੱਛਾ।
ਜਿਹੜਾ ਐਕਟਿਵ ਹੋਊਗਾ ਉਹਨੂੰ ਵੋਟਾਂ ਪੈਣਗੀਆਂ ਜੀ।
ਕੋਈ ਐਕਟਿਵ ਕੌਣ ਹੈ ਇਸ ਵੇਲੇ ਵੱਧ?
ਹਾਲੇ ਦੀ ਘੜੀ ਤਾਂ ਸਾਰੇ ਬਰਾਬਰ ਜੀ।
ਅੱਛਾ।
ਬਾਕੀ ਥੋੜ੍ਹੇ ਦਿਨਾਂ ਤੱਕ ਪਤਾ ਲੱਗ ਜਾਊਗਾ ਜੀ।
ਠੀਕ ਹੈ।
ਫਿਰ ਰਿਜ਼ਲਟ ਦੱਸੂਗਾ 4 ਮਈ ਦਾ।
ਮੁਕਾਬਲਾ ਇਹਨਾਂ ਦੋਵਾਂ 'ਚ ਹੀ ਹੈ ਫਿਰ?
ਹਾਂ ਜੀ ਹਾਂ, ਕਾਂਗਰਸ ਤੇ ਆਪ 'ਚ ਹੀ ਹੋਊਗਾ ਮੁਕਾਬਲਾ।
ਆਹੀ ਜਾਊਗੀ ਆਪਣੀ ਆਪ ਪਾਰਟੀ ਉੱਤੇ।
ਆਪ, ਅੱਛਾ।
ਆਪ ਵਾਲੇ ਸੀਟਾਂ ਜ਼ਿਆਦਾ ਲੈ ਕੇ ਜਾਣਗੇ।
ਇੱਥੋਂ ਆਪਣੇ ਜਿੱਤ ਸਕਦੇ ਜੀਪੀ ਸਾਹਿਬ?
ਹਾਂਜੀ, ਜੀਪੀ ਸਾਹਿਬ ਦੀ ਉਮੀਦ ਹੈਗੀ ਹੈ।
ਪਾਰਟੀ ਬਦਲਣ ਕਰਕੇ ਕੋਈ ਫਰਕ ਪਿਆ?
ਨਹੀਂ ਨਹੀਂ।
ਅੱਛਾ।
ਇਹ ਚੀਜ਼ ਦਾ ਕੋਈ ਫਰਕ ਨਹੀਂ ਹੈ।
ਡਾਕਟਰ ਅਮਰ ਸਿੰਘ ਐਮਪੀ ਪਹਿਲਾਂ ਜਿੱਤੇ ਵੇ।
ਠੀਕ ਹੈ ਜੀ, ਪਰ ਲੋਕ ਨਵਾਂ ਚਿਹਰਾ ਦੇਖਣਾ, ਬਦਲਾਅ ਚਾਹੁੰਦੇ ਆ।
ਪਹਿਲਾਂ ਵਾਲਾ ਬਦਲਾਅ ਠੀਕ ਲੱਗਿਆ?
ਠੀਕ ਹੈ ਜੀ।
ਪਿਆ ਫਰਕ?
ਪਿਆ ਜੀ।
ਠੀਕ ਹੈ।
ਭਾਜੀ, ਇਸ ਵਾਰ ਮਾਹੌਲ ਮੈਂ ਤਾਂ ਕਹਿੰਦਾ ਜੀ ਕਾਂਗਰਸ ਆਉਣੀ ਚਾਹੀਦੀ ਹੈ ਜੀ।
ਡਾਕਟਰ ਅਮਰ ਸਿੰਘ?
ਬਿਲਕੁਲ ਜੀ।
ਪਹਿਲਾਂ ਵੀ ਉਹੀ ਨੇ?
ਹਾਂਜੀ ਹਾਂ, ਉਹੀ ਆਉਣੇ ਚਾਹੀਦੇ ਆ ਜੀ।
ਕਿਉਂ?
ਭਾਜੀ, ਉਹ ਐ ਕਿ ਕੰਮ ਹੁੰਦਾ ਸਾਡੇ ਫਤਿਹਗੜ੍ਹ ਸਾਹਿਬ ਦਾ, ਪਹਿਲਾਂ ਵੀ ਨਾਗਰਾ ਸਾਹਿਬ ਨੇ ਵੀ ਬਹੁਤ ਵਧੀਆ ਕੀਤਾ।
ਜੇ ਹੁਣ ਐਮਐਲਏ ਉਹਨਾਂ ਨੇ ਕੀਤਾ ਨਹੀਂ?
ਕਿਹਨਾਂ ਨੇ? ਨਹੀਂ, ਕੋਈ ਇੰਨਾ ਕੰਮ ਉਹ ਦਿਖ ਹੀ ਨਹੀਂ ਰਿਹਾ ਜੀ।
ਅੱਛਾ।
ਸਾਨੂੰ ਮੇਨ ਕੀ ਆ, ਅਸੀਂ ਸ਼ਹੀਦਾਂ ਦੀ ਧਰਤੀ ਤੇ ਰਹਿੰਦੇ ਹਾਂ ਭਾਜੀ। ਸਾਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਜਦੋਂ ਵੀ ਪ੍ਰੋਗਰਾਮ ਹੁੰਦਾ ਕੋਈ ਵੀ, ਤਾਂ ਉੱਥੇ ਸਾਨੂੰ ਪੂਰਾ ਓਕੇ ਚਾਹੀਦਾ ਕੰਮ।
ਠੀਕ ਹੈ। ਇਸ ਵਾਰੀ ਵਧੀਆ ਨੀ ਲੱਗਿਆ?
ਨਹੀਂ ਗੱਲ ਬਣੀ ਜੀ ਭਾਜੀ।
ਅੱਛਾ।
ਹਾਲੇ।
ਮਤਲਬ ਐਮਪੀ ਠੀਕ ਆ ਪਹਿਲਾਂ ਵਾਲੇ?
ਹਾਂਜੀ ਹਾਂ, ਬਹੁਤ ਵਧੀਆ।
ਸਾਡੇ ਕਿਸਾਨਾਂ ਦੇ ਹੱਕ 'ਚ ਤਾਂ ਵੀਰੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਆਪ?
ਹਾਂ।
ਕਰਦੇ ਕੰਮ?
ਨਹੀਂ, ਕੰਮ ਜੇ ਗਿਣ ਕੇ ਦੱਸਣ ਲੱਗੀ ਤਾਂ ਬਹੁਤ ਨੇ, ਪਰ ਜਿਹੜਾ ਕਿਸਾਨੀ ਲੈਵਲ ਦਾ ਕੰਮ ਹੈ, ਸ਼ਹਿਰਾਂ ਦੇ ਲੈਵਲ ਦਾ, ਪਿੰਡਾਂ ਦੇ ਲੈਵਲ ਦਾ, ਸਰਕਾਰ ਕੰਮ ਕਰ ਰਹੀ ਹੈ।
ਆਇਆ ਬਦਲਾਅ?
ਹਾਂ, ਦੇਖੋ ਹਲੇ 2 ਸਾਲ ਲੰਘੇ ਆ, 3 ਸਾਲ ਬਾਕੀ ਪਏ ਆ।
ਠੀਕ ਹੈ।
ਤੇ ਜੇ ਆਪਾਂ ਕਹੀਏ ਵੀ 70 ਸਾਲ ਦਾ ਕੰਮ ਕਰਿਆ ਹੋਇਆ ਸਾਨੂੰ 2 ਸਾਲ ਸਾਰਾ ਪੂਰਾ ਹੋ ਜਾਊਗਾ, ਉਹ ਆਪਾਂ ਸਿਆਣੇ ਆ, ਉਹ ਤਾਂ ਨਹੀਂ ਹੋ ਸਕਦਾ।
ਠੀਕ ਹੈ।
ਹਾਂ, ਚਲੋ ਇਹ ਹੈ ਵੀ ਹੁੰਦਾ ਹੁੰਦਾ ਸਟੈਪ ਵਾਈਜ਼ ਕੰਮ ਹੋ ਰਿਹਾ।
ਡਾਕਟਰ ਅਮਰ ਸਿੰਘ ਐਮਪੀ ਸੀ, ਉਹਨਾਂ ਨੇ ਕੀਤਾ ਕੁਛ?
ਸਾਡੇ ਤਾਂ ਕਦੇ ਵੀਰੇ ਅੱਜ ਤੱਕ ਪਿੰਡ ਗਏ ਦੇਖੇ ਨਹੀਂ ਹੈ।
ਅੱਛਾ।
ਹਾਂ।
ਇਸ ਵਾਰੀ ਫਿਰ ਐਮਪੀ ਨਵਾਂ ਬਣੇ?
ਹਾਂਜੀ, ਨਵਾਂ।
ਠੀਕ।
ਐਮਪੀ ਨਵਾਂ, ਜੀਪੀ ਦੇ ਹੱਕ 'ਚ।
ਹੁਣ ਤਾਂ ਇੱਧਰ ਪ੍ਰਚਾਰ ਸ਼ੁਰੂ ਹੀ ਨਹੀਂ ਹੋਇਆ ਅਜੇ ਜੀ।
ਹੋਇਆ ਨਹੀਂ ਸ਼ੁਰੂ?
ਨਹੀਂ।
ਅੱਛਾ, ਪਹਿਲਾਂ ਵਾਲੇ ਐਮਪੀ ਨੇ ਕੀਤਾ ਕੁਛ ਕੰਮ ਕਰ ਇੱਧਰ ਅਮਰ ਸਿੰਘ ਨੇ?
ਹਾਂਜੀ, ਬਹੁਤ ਅੱਛਾ ਕੰਮ ਕੀਤਾ।
ਕੀਤਾ। ਤੇ ਨਵੀਂ ਸਰਕਾਰ ਨੇ?
ਨਵੀਂ ਸਰਕਾਰ ਨੇ ਤਾਂ ਨਹੀਂ।
ਨਹੀਂ।
ਐਮਪੀ ਨੇ ਅਮਰ ਸਿੰਘ ਨੇ ਕੀਤਾ ਕੰਮ ਕਰ ਕੋਈ?
ਨਹੀਂ, ਕਦੇ ਦੇਖਿਆ ਨਹੀਂ ਜੀ। ਪਹਿਲੇ 5 ਸਾਲ ਵੋਟਾਂ ਵੀ ਪਾਈਆਂ ਨੇ, ਪਰ ਕੋਈ ਕੰਮ ਨਹੀਂ ਕਰਿਆ, ਮੈਂ ਤਾਂ ਨਹੀਂ ਦੇਖਿਆ ਜੀ।
ਤੇ ਆਪ ਨੇ ਬਦਲਾਅ ਕੋਈ ਲਿਆਂਦਾ?
ਆਪ ਦੇ ਤਾਂ ਹੁਣ ਬਿਜਲੀ ਦੇ ਬਿੱਲ ਅੱਗੇ ਕਿੱਥੇ 15 15 20 20 ਹਜ਼ਾਰ ਰੁਪਏ ਆਉਂਦਾ ਸੀਗਾ, ਹੁਣ 1500, 14 1500 ਆਉਂਦਾ ਜੀ, ਇਹ ਤਾਂ ਹੈ।
ਪਿਆ ਫਰਕ?
ਹਾਂ, ਇਹ ਬਿਜਲੀ ਦੇ ਬਿੱਲ ਦਾ ਫਰਕ ਪਿਆ ਜੀ, ਬਾਕੀ ਸਰਕਾਰੀ ਅਫਸਰਾਂ ਤੋਂ ਫਰਕ ਪਿਆ ਹੋਇਆ, ਐਸੀ ਗੱਲ ਇਹ ਤਾਂ ਹੈ।
ਸਰਕਾਰ ਕੋਈ ਗਰੀਬ ਬੰਦੇ ਕੰਨੀ ਕੋਈ ਨਹੀਂ ਦੇਖਦੀ ਸਰਕਾਰ।
ਨਵੀਂ ਬਦਲਾਅ ਵਾਲੀ ਸਰਕਾਰ ਨੇ ਵੀ ਨਹੀਂ ਦੇਖਿਆ?
ਬਦਲਾਅ ਵਾਲੀ ਸਰਕਾਰ ਨੇ ਵੀ ਨਹੀਂ ਹਜੇ ਤੱਕ ਦੇਖਿਆ ਜੀ।
ਅੱਛਾ।
ਹਾਂ ਜੀ।
ਹੋਇਆ ਨਹੀਂ ਕੋਈ ਕੰਮ?
ਕੋਈ ਕੰਮ ਨਹੀਂ ਜੀ ਹੋਇਆ।
ਅੱਛਾ।
ਹਾਂ ਜੀ।
ਫਿਰ ਹੁਣ ਐਮਪੀ ਕੀ ਕਰਨਾ ਚਾਹੀਦਾ?
ਐਮਪੀ ਦੇਖੋ ਜੀ, ਇਹ ਤਾਂ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਗਰੀਬ ਜਨਤਾ ਕੰਨੀ ਦੇਖਣ।
ਜਿਹੜੇ ਖੜੇ ਕੀਤੇ ਇਹਨਾਂ ਚੋਂ ਕੋਈ ਲੱਗਦਾ ਤੁਹਾਨੂੰ ਵੀ ਕੋਈ ਸੁਣੂ?
ਹਜੇ ਕੁਝ ਨਹੀਂ ਜੀ ਲੱਗ ਰਿਹਾ।
ਨਹੀਂ?
ਨਹੀਂ ਜੀ।
ਅਮਰ ਸਿੰਘ ਨੇ ਸੁਣੀ?
ਨਹੀਂ ਜੀ, ਹਜੇ ਕਿਸੇ ਨੇ ਨਹੀਂ ਸੁਣੀ। ਭਗਵੰਤ ਮਾਨ ਤੇ ਉਮੀਦ ਸੀਗੀ, ਭਗਵੰਤ ਮਾਨ ਨੇ ਹਜੇ ਤੱਕ ਕੋਈ ਕਰਿਆ ਨਹੀਂ ਜੀ, ਗਰੀਬ ਬੰਦੇ ਕੰਨੀ ਕੁਝ ਨਹੀਂ ਦੇਖਿਆ ਜੀ।
ਹੁਣ ਫਿਰ ਕਿਹਨੂੰ ਮੌਕਾ ਦਿਓਗੇ?
ਮੌਕਾ ਤਾਂ ਜੀ ਅਸੀਂ ਤਾਂ ਕਹਿੰਦੇ ਆਮ ਪਾਰਟੀ ਆਵੇ।
ਅੱਛਾ।
ਹਾਂ।
ਦੁਬਾਰੇ ਫੇਰ ਉਮੀਦ?
ਹਾਂ, ਉਮੀਦ ਫੇਰ ਹੈਗੀ ਆ, ਅਸੀਂ ਨਾਲ ਉਹਨਾਂ ਦੇ ਜਦ ਆਪਣੇ ਤਹਿ ਦਿਲੋਂ ਪਾਈਆਂ ਵੋਟਾਂ ਉਹਨਾਂ ਨੂੰ, ਤਾਂ ਉਹ ਸਾਡੇ ਕੰਮ ਕਰਨ, ਅਸੀਂ ਤਾਂ ਕਹਿੰਦੇ ਦੁਬਾਰਾ ਵੀ ਆਉਣ ਉਹ।
ਠੀਕ ਹੈ।
ਹਾਂ ਜੀ।
ਅਜੇ ਉਮੀਦ ਹੈਗੀ ਆ?
ਹਾਂ, ਉਮੀਦ ਹੈਗੀ ਆ ਜੀ।
ਠੀਕ। ਵੋਟਾਂ ਦਾ ਪੁੱਛ ਰਹੇ ਆ, ਕੀ ਚੱਲਦਾ ਹੈ ਮਾਹੌਲ?
ਵੋਟਾਂ ਦਾ ਵਾ ਠੀਕ ਠਾਕ ਆ।
ਕਿਹੜੀ ਪਾਰਟੀ ਅੱਗੇ ਜਾ ਰਹੀ?
ਮੈਂ ਤਾਂ ਸਿਮਰਨਜੀਤ ਮਾਨ ਨੂੰ ਵੋਟ ਪਾਉਣਾ ਜ਼ਿੰਦਗੀ ਦਾ ਬਾ 84 ਸਾਲ ਦਾ, ਮੈਂ ਕਿਸੇ ਨੂੰ ਨਹੀਂ ਪਾਈ ਹੈਗੀ ਤੇ ਵੋਟ। ਅਕਾਲ ਤਖਤ ਜਿੱਦਾਂ ਇੰਦਰਾ ਗਾਂਧੀ ਨੇ ਹਟਾਇਆ, ਮੈਂ ਇਸ ਬੰਦੇ ਨੂੰ ਵੋਟ ਪਾਈ ਹੈ।
ਹੁਣ ਵੀ ਇੱਧਰ ਹੀ?
ਹਾਂ, ਇੱਥੇ ਚੱਲਣਾ, ਪੱਕਾ ਚੱਲਣਾ ਜ਼ਿੰਦਗੀ ਖਰੇ ਫਤਿਹਗੜ੍ਹ ਦੀ ਸੇਵਾ ਮੇਰੇ ਕੋਲ ਅੰਮ੍ਰਿਤ ਵੇਲੇ ਦੀ।
ਠੀਕ ਹੈ।
ਇਸ਼ਨਾਨ ਕਰਨਾ ਜੋਤੀ ਸਰੂਪ ਦਾ ਫਤਿਹਗੜ੍ਹ ਸਾਹਿਬ ਦਾ ਸ਼ਾਸਤਰ ਵੀ ਲਗਾ ਸਾਹਿਬ, ਮੈਂ ਛੇ ਨਹੀਂ ਛੱਡ ਸਕਦਾ, ਮੈਂ ਕਰਦਾ ਆਪਣਾ ਖੇਤੀ ਦਾ ਕਰਨਾ।
ਠੀਕ ਹੈ।
ਵੋਟ ਮੈਂ ਇਸ ਬੰਦੇ ਨੂੰ ਪਾਉਣਾ, ਮੈਂ ਪਹਿਲਾਂ ਤੋਂ ਪਾਉਂਦਾ ਆ ਰਿਹਾ।
ਠੀਕ ਹੈ।
ਜਿੱਦਾਂ ਇਹ ਧਰਮ ਪਿੱਛੇ ਕੰਮ ਕਰਿਆ, ਅਸੀਂ ਧਰਮੀ ਬੰਦੇ ਹਾਂ, ਅਸੀਂ ਕਿਸੇ ਪਾਸੇ ਨਹੀਂ ਜਾਂਦੇ ਹੈਗੇ, ਨਾ ਆਪਣਾ ਧਰਮ ਛੱਡਣਾ।
ਠੀਕ ਹੈ। ਠੀਕ। ਠੀਕ ਹੈ।
ਇਹਦੇ ਬਿਨਾਂ ਮੁਕਤੀ ਨਹੀਂ, ਨਾਲ ਇਹਦੇ ਗਤੀ ਹੋਣੀ ਆ। ਧਰਮਰਾਜ ਕੋਲ ਵੀ ਜਾਣਾ ਪੈਣਾ, ਉੱਥੇ ਵੀ ਲੇਖਾ ਦੇਣਾ ਪੈਣਾ। ਸੰਸਾਰ ਦਾ ਵੀ ਕਿਰਤ ਕਰਨੀ, ਕਿਰਤ ਕਰਕੇ ਖਾਣਾ।
ਠੀਕ ਹੈ।
ਠੀਕ ਹੈ ਨਹੀਂ?
ਠੀਕ ਹੈ।
ਹਾਂ, ਸਿੱਧੀ ਗੱਲ ਉਰੇ ਮੁੱਕਦੀ ਆ। ਅੰਮ੍ਰਿਤਧਾਰੀ ਤੂੰ ਆ, ਅੰਮ੍ਰਿਤਧਾਰੀ ਅਸੀਂ।
ਕੋਈ ਬਦਲਾਅ ਨਹੀਂ ਆਇਆ?
ਨਹੀਂ, ਹਾਲ ਕੋਈ ਬਦਲਾਅ ਨਹੀਂ।
ਤੇ ਐਮਪੀ ਅਮਰ ਸਿੰਘ?
ਹਾਲ ਤਾਂ ਕੋਈ ਚੁਣਾਵ ਨਹੀਂ ਆਏ ਨਹੀਂ ਹੈ ਕੋਈ ਵੀ।
ਉਹਨਾਂ ਨੇ ਕੁਛ ਕੀਤਾ 5 ਸਾਲਾਂ 'ਚ?
ਨਾ, ਕਰਨਾ ਕਿਹਨਾਂ ਨੇ?
ਅੱਛਾ, ਕਿਸੇ ਨੇ ਵੀ ਨਹੀਂ ਕੀਤਾ?
ਨਾ ਜੀ ਨਾ, ਇਹ ਕਰਨਾ।
ਫਿਰ ਐਮਪੀ ਕੋਈ ਨਵਾਂ ਚੁਣੋਗੇ?
ਦੇਖੋ ਜਿਸ ਤਰ੍ਹਾਂ।
ਕੋਈ ਕੰਮ ਕਾਰ ਨਵੀਂ ਸਰਕਾਰ ਨੇ ਕਰਿਆ?
ਠੀਕ ਹੈ ਜੀ, ਜੋ ਕਰ ਰਹੀ ਵਧੀਆ ਕਰ ਰਹੀ ਹੈ।
ਐਮਪੀ ਅਮਰ ਸਿੰਘ?
ਉਹ ਦਿਖੇ ਹੀ ਨਹੀਂ 5 ਸਾਲ ਤੋਂ।
ਨਹੀਂ?
ਨਾ ਜੀ।
ਅੱਛਾ, ਕੀ ਲੱਗਦਾ ਜੀ ਮਾਹੌਲ ਬਾਬੂ ਜੀ?
ਮਾਹੌਲ ਤਾਂ ਹਰੇਕ ਆਪਣੇ ਵੱਲ ਨੂੰ ਖਿੱਚ ਰਿਹਾ ਹੈ ਕਿ ਦੇਸ਼ ਦਾ ਕਿਸੇ ਨੂੰ ਫਿਕਰ ਹੈ ਹੀ ਨਹੀਂ। ਹਰੇਕ ਪਾਰਟੀ ਕਹਿੰਦੇ ਮੈਂ ਬਣ ਕੇ ਸਾਰੇ ਦੇਸ਼ ਨੂੰ ਲੁੱਟ ਕੇ ਮੈਂ ਸਭ ਤੋਂ ਬੜਾ ਉਹ ਬਣ ਜਾ ਸੇਠ।
ਠੀਕ ਹੈ।
ਇਹਨਾਂ ਨੇ ਇੱਕ ਕੰਮ ਕਰਿਆ ਹੈ, ਜਿਹੜੀ ਆਪ ਸਰਕਾਰ ਹੈ, ਜਿੰਨੀ ਬਿਜਲੀ ਇਹਨਾਂ ਨੇ ਦਿੱਤੀ ਹੈ, ਕਿੱਦਾਂ ਬਿਜਲੀ ਬੋਰਡ ਬਣਿਆ, ਕਿਸੇ ਨੇ ਨਹੀਂ ਦਿੱਤੀ, ਇੱਕੋ ਇੱਕ ਕੰਮ ਕਰ ਰਿਹਾ। ਬਾਕੀ ਜੋ ਰਿਸ਼ਵਤ ਹੈ ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਵੱਧ ਗਈ।
ਉਹ ਤਾਂ ਕਹਿੰਦੇ ਜੀ ਰਿਸ਼ਵਤਖੋਰੀ ਬੰਦ ਕਰ ਰਹੇ ਆ।
ਕਿੱਥੇ ਕਰ ਰਹੇ ਹੈ? ਆਹ ਜਿਹੜਾ ਮਾਲ ਮਹਿਕਮੇ 'ਚ ਇੰਨੀ ਰਿਸ਼ਵਤ ਹੈ, ਕੋਈ ਸਿੱਧੇ ਮੂੰਹ ਗੱਲ ਵੀ ਨਹੀਂ ਕਰਦਾ ਪਟਵਾਰੀ ਜਾਂ ਤਹਿਸੀਲਦਾਰ।
ਅੱਛਾ।
ਨਾ।
ਫਿਰ ਹੁਣ ਐਮਪੀ ਕਿਹਨੂੰ ਜਿਤਾਉਣਾ ਚਾਹੀਦਾ?
ਵੈਸੇ ਯਾਰ ਜਿਹੜੀ ਜੇ ਕਿਸੇ ਦੇਸ਼ ਦਾ ਆਪਾਂ ਨੇ ਭਲਾ ਕਰਨਾ ਤਾਂ ਪਾਰਟੀ ਬਦਲੀ ਜਾਵੇ। ਇਹ ਆਪਣੇ ਢਿੱਡ ਵਾਸਤੇ ਪਾਰਟੀ ਬਦਲ, ਮੈਂ ਤਾਂ ਕਹਿੰਦਾ ਕੋਈ ਕਾਬਲੇ ਨਹੀਂ ਐਮਪੀ ਬਣਨ ਦੇ ਇਹ।
ਅੱਛਾ।
ਨਾ ਕੋਈ ਬੰਦਾ ਕਾਬਲ ਨਹੀਂ।
ਫਿਰ ਹੁਣ ਨੋਟਾ?
ਦੇਖੀ ਜਾਊ ਜੇ ਨੋਟੇ ਦਾ ਵੀ ਕਰਦੇ ਜਾਂ ਨਹੀਂ, ਪਰ ਛਾਲਾਂ ਮਾਰ ਮਾਰ ਕੇ ਜਿੱਕਣ ਬਾਂਦਰ ਟੱਪਦੇ ਆ, ਪਾਰਟੀਆਂ ਬਦਲ ਰਹੇ ਆ। ਜਿਹੜੇ ਬਿਲਕੁਲ ਵੀ ਪੋਲੀਟੀਕਲ ਬੰਦੇ ਨੂੰ ਤਿੰਨ ਤਿੰਨ ਵਾਰ ਉਹ ਬਣਾਇਆ ਐਮਪੀ, ਫਿਰ ਵੀ ਉਹ ਨੱਠ ਗਏ ਨੇ। ਜੇਕਰ ਆਹ ਤਿੰਨੇ ਭਾਈ ਫੌਜੀ ਸੀ, ਆਹ ਉਹ ਕਿਹੜਾ ਸੀ ਚੀਫ ਮਿਨਿਸਟਰ ਆਹ?
ਕੈਪਟਨ?
ਨਾ ਨਾ, ਉਹ ਨਹੀਂ ਕੈਪਟਨ, ਆਹ ਪੈਰਾ ਵਾਲਾ ਬੇਅੰਤ।
ਅੱਛਾ, ਹਾਂ।
ਹਾਂ, ਇਹਨੂੰ ਨਹੀਂ, ਇਹ ਫੌਜੀ ਦੇ ਸਾਰੇ ਬੰਦੇ ਤਿੰਨੇ ਭਾਈ, ਇਹ ਤੇ ਚੀਫ ਮਿਨਿਸਟਰ ਵੀ ਬਣਿਆ ਤਿੰਨ ਵਾਰੀ, ਉਹ ਐਮਐਲਏ ਵੀ ਬਣੇ ਤਿੰਨ ਵਾਰੀ, ਐਮਪੀ ਵੀ ਬਣੇ, ਫਿਰ ਵੀ ਨੱਠ ਗਏ। ਇਹਨਾਂ ਦੀ ਕੋਈ ਜਿਹੜੀ ਅੰਦਰਲੀ ਉਹ ਆ, ਉਹਨੂੰ ਪੂਰਾ ਨਹੀਂ ਕਰ, ਲਾਲਚ ਨੂੰ ਕੋਈ ਪੂਰਾ ਨਹੀਂ ਕਰ ਸਕਦਾ। ਲਾਲਚ ਮਗਰ ਨੱਠਦਾ ਬੰਦਾ, ਉਹ ਨਹੀਂ ਨੱਠਦਾ ਹੈਗਾ।
ਵੋਟਾਂ ਦਾ ਤੇ ਆਪਣਾ ਕੋਈ ਉਹ ਨਹੀਂ ਹੈ ਜੀ, ਆਪਾਂ ਤੇ ਕਿਸੇ ਨਾਲ ਉਹ ਨਹੀਂ ਹੈਗੀ ਜੀ। ਅਸੀਂ ਤਾਂ ਜਿਵੇਂ ਸਾਰੇ ਆਂਢ ਗੁਆਂਢ ਚ ਜਿਵੇਂ ਵੋਟਾਂ ਪਾਣ ਕੇ ਉਸ ਤਰ੍ਹਾਂ ਬਣ ਗਿਆ, ਆਪਾਂ ਨੂੰ ਕਿਸੇ ਨਾਲ ਕੋਈ ਉਹ ਨਹੀਂ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਕੰਮ ਕਾਰ ਹੋਇਆ ਕੋਈ ਨਵੀਂ ਸਰਕਾਰ ਬਣੀ ਤੋਂ ਬਾਅਦ?
ਹਾਂ, ਠੀਕ ਆ ਜੀ, ਕਿਸੇ ਗਰੀਬ ਨੂੰ ਪਰੇਸ਼ਾਨ ਨਹੀਂ ਕਰਦੇ, ਠੀਕ ਆ ਕੋਈ। ਹਾਂਜੀ ਹਾਂਜੀ।
ਤੇ ਐਮਪੀ ਅਮਰ ਸਿੰਘ ਸੀ ਪਹਿਲਾਂ, ਉਹਨਾਂ ਨੇ ਕੁਝ ਕੀਤਾ?
ਐਮਸੀ ਅਮਰ ਸਿੰਘ ਜੀ, ਅਸੀਂ ਤਾਂ ਬਾਹਰ ਦੇ ਰਹਿਣ ਵਾਲੇ ਜੀ, ਅਸੀਂ ਤਾਂ ਕਦੇ ਆਪਾਂ ਨੂੰ ਉਹਨਾਂ ਨਾਲ ਕੋਈ ਨਾ ਕੋਈ ਖਾਸ ਕੰਮ ਨਹੀਂ ਪੈਂਦਾ। ਆਹ ਜਿਹੜੀ ਸਰਕਾਰ ਹੈ ਇਹ ਠੀਕ ਹੈ, ਕਿਸੇ ਨੂੰ ਗਰੀਬ ਨੂੰ ਨਹੀਂ ਪਰੇਸ਼ਾਨ ਕਰਦੀ ਹੈ।
ਠੀਕ।
ਮਾਹੌਲ ਠੀਕ ਹੈ, ਵੋਟਾਂ ਆ ਰਹੀਆਂ ਧੜਾ ਧੜ ਫਟਾਫਟ।
ਕਿਹੜੀ ਪਾਰਟੀ ਜਿੱਤ ਸਕਦੀ?
ਸਾਰੀਆਂ ਵੋਟਾਂ ਜਿੱਤੀਆਂ ਹੋਈਆਂ ਸਭ ਪਾਰਟੀਆਂ, ਕੰਮ ਸਭ ਨੇ ਕਰਿਆ ਹੋਇਆ ਹੈ। ਅਮਰ ਸਿੰਘ ਨੇ ਵੀ ਕਰਿਆ ਹੋਇਆ ਹੈ, ਗੱਡੀਆਂ ਗੁੱਡੀਆਂ ਕਢਾਈਆਂ ਇੱਥੇ। ਬਾਕੀ ਸਾਰੀਆਂ ਪਾਰਟੀਆਂ ਹੀ ਉਹ।
ਨਵੀਂ ਸਰਕਾਰ ਕਰ ਰਹੀ ਕੁਛ?
ਨਵੀਂ ਸਰਕਾਰ ਕਰ ਰਹੀ ਹੈ, ਕੁਝ ਵਾਅਦੇ ਕਦੇ ਦਿੱਤੇ ਵੀ ਹੈ, ਪੂਰੇ ਨਹੀਂ ਕਰੇ। ਜਿਹੜੀ ਮਿੱਟੀ ਕੁੱਟ ਰਹੇ ਹੈ ਵੀ 1000 ਰੁਪਏ ਦਿੱਤਾ ਨਹੀਂ ਹੈਗਾ। ਬਾਕੀ ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕਰਦੇ, ਇਹ ਵੋਟ ਨੂੰ ਪਊਗੀ ਲਾਜ਼ਮੀ।
ਮੁਕਾਬਲਾ ਦੋਵਾਂ ਦਾ ਹੀ ਹੈ ਫਿਰ ਇਹਨਾਂ ਦਾ?
ਇਹ ਚਾਰ ਹੈ, ਗੇਜਾ ਰਾਮ ਵੀ ਖੜ ਗਿਆ।
ਹਾਂ।
ਬੀਜੇਪੀ ਦਾ ਅੱਜ।
ਸ਼ਹਿਰਾਂ 'ਚੋਂ ਬੀਜੇਪੀ ਨੂੰ ਪਊ ਵੋਟ?
ਹੋਊਗੀ, ਜਿਹੜੀ ਪੱਕੀ ਵੋਟ ਤਾਂ ਪੈਣੀ ਓ ਪੈਣੀ ਹੈ।
ਠੀਕ ਹੈ, ਮੁਕਾਬਲੇ 'ਚ ਹੀ ਹੈ ਸਾਰੇ ਫਿਰ।
ਜਿਹੜੇ ਹਾਰਨ ਵਾਲੇ ਜਿੱਤ ਜਾਣੇ ਹੈ, ਜਿੱਤਣ ਵਾਲੇ ਹਾਰ ਜਾਣੇ ਹੈ।
ਠੀਕ ਹੈ।
ਅਸਲਬਾਜੀ ਬਹੁਤ ਹੈ।
ਠੀਕ ਹੈ। ਇੱਥੇ ਐਮਪੀ ਦੀ ਚੋਣ 'ਚ ਜੀਪੀ ਨੂੰ ਲਿਆਂਦਾ ਕਾਂਗਰਸ 'ਚੋਂ ਆਮ ਆਦਮੀ ਪਾਰਟੀ ਨੇ, ਉਹਦਾ ਕੀ ਲੱਗਦਾ?
ਜਿੰਨੇ ਵੀ ਲੀਡਰ ਆ ਸਭ ਦੂਜੇ ਆ, ਜਿਹਨੂੰ ਟਿਕਟ ਨਹੀਂ ਮਿਲਦੀ ਦੂਜੇ ਪਾਸੇ ਚਲਾ ਜਾਂਦਾ, ਉਹਨਾਂ ਕੁਰਸੀ ਦਾ ਇੱਕ ਮਤਲਬ ਹੈ।
ਠੀਕ।
ਲੋਕਾਂ ਦਾ ਕੋਈ ਮਤਲਬ ਨਹੀਂ ਹੈਗਾ।
ਭਾਜੀ, ਹਾਲੇ ਮਾਹੌਲ ਬਣਿਆ ਹੀ ਨਹੀਂ ਜੀ। ਅੱਜ ਕੱਲ ਕੈਂਡੀਡੇਟ ਲੜ ਕੇ ਹੋਇਆ ਜੀ।
ਅੱਛਾ।
ਕੱਲ
ਬੀਜੇਪੀ ਨੂੰ ਪੈ ਰਹੀ ਵੋਟ ਸ਼ਹਿਰਾਂ 'ਚ?
ਹਾਂ, ਸ਼ਹਿਰਾਂ 'ਚ ਬੀਜੇਪੀ ਨੂੰ ਵੋਟ ਪਏਗੀ ਜੀ।
ਅੱਛਾ, ਓਵਰਆਲ ਕੀ ਲੱਗ ਰਿਹਾ ਫਤਿਹਗੜ੍ਹ ਸਾਹਿਬ 'ਚੋਂ?
ਵੀ ਜੀ, ਜਿਹਨੂੰ ਸ਼ਹਿਰ ਭੁਗਤਣਾ ਉਹ ਜਿੱਤੂਗਾ ਜੀ।
ਅੱਛਾ।
ਜਿਹਨੂੰ ਸ਼ਹਿਰ ਭੁਗਤਣਾ ਉਹ ਜਿੱਤੂਗਾ ਜੀ।
ਸਰਕਾਰ ਨੇ ਕੀਤਾ ਕੁਛ?
ਸਰਕਾਰ ਨੇ ਬਿਜਲੀ ਫ੍ਰੀ ਦਿੱਤੀ ਹੈ, ਠੀਕ ਕਰਿਆ ਜੀ ਸਰਕਾਰ ਨੇ। ਸਰਕਾਰ ਨੇ ਕੋਈ ਮਾੜਾ ਨਹੀਂ ਕਰਿਆ ਜੀ।
ਤੇ ਐਮਪੀ ਅਮਰ ਸਿੰਘ ਸੀ ਪਹਿਲਾਂ, ਉਹਨਾਂ ਨੇ?
ਉਹਦਾ ਕੋਈ ਕੰਮ ਨਹੀਂ ਹੋਇਆ, ਉਹ ਦੇਖਿਆ ਹੀ ਨਹੀਂ ਆਪਾਂ ਨੇ ਜੀ। ਆਪਾਂ ਨੇ ਦੇਖਿਆ ਨਹੀਂ, ਝੂਠ ਕਾਹਨੂੰ ਬੋਲਣਾ ਜੀ।
ਠੀਕ।
ਬੀਜੇਪੀ ਵੀ ਜਿੱਤ ਸਕਦੀ ਹੈ, ਆਮ ਪਾਰਟੀ ਵੀ ਜਿੱਤ ਸਕਦੀ ਹੈ, ਤੇ ਜਨਤਾ ਦੀ ਸੋਚ ਹੈ।
ਤੇ ਐਮਪੀ ਅਮਰ ਸਿੰਘ ਨੇ ਕੀਤਾ ਕੋਈ ਕੰਮ?
ਅਸੀਂ ਤਾਂ ਦੇਖਿਆ ਨਹੀਂ ਹੈ ਜੀ।
ਨਹੀਂ?
ਨਹੀਂ।
ਸਰਕਾਰ ਨੇ ਕੀਤਾ ਕੋਈ ਕੰਮ ਨਵਾਂ?
ਸਰਕਾਰ ਤਾਂ ਕਰੀ ਜਾਂਦੀ ਜੀ ਬਾਕੀ।
ਅੱਛਾ।
ਹਾਂਜੀ ਹਾਂਜੀ।
ਐਮਪੀ ਅਮਰ ਸਿੰਘ ਸੀ, ਉਹਨਾਂ ਨੇ ਕੁਝ ਕੀਤਾ?
ਅਮਰ ਸਿੰਘ ਵੀ ਆਪਣੇ ਸਾਹ ਠੀਕ ਨੇ, ਸਾਰੇ ਆਪਣੇ ਵਧੀਆ ਨੇ ਜੀ ਆਪਣੀ ਜਗ੍ਹਾ।
ਅੱਛਾ।
ਹਾਂਜੀ ਹਾਂਜੀ।
ਮੁਕਾਬਲਾ ਕੀ ਚ ਲੱਗਦਾ ਇੱਥੇ?
ਮੁਕਾਬਲਾ ਦੇ ਹਾਲੇ ਕੁਝ ਨਹੀਂ ਇਹਦੇ ਬਾਰੇ ਕਹਿ ਸਕਦੇ ਕਿ।
ਅੱਛਾ।
ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਜੀ ਮੈਂ ਤੁਹਾਨੂੰ ਦੱਸ ਰਿਹਾ, ਸਾਰੇ ਇੱਕੋ ਹੀ ਸਾਰੇ ਹੀ ਹੈ, ਜਿਹਨੂੰ ਮਰਜ਼ੀ ਪਾ ਲਓ ਵੋਟ, ਕਿਸੇ ਦਾ ਫਾਇਦਾ ਨਹੀਂ ਹੈਗਾ।
ਨਵੀਂ ਸਰਕਾਰ ਨੇ ਕੀਤਾ ਨਹੀਂ ਕੰਮ ਕੋਈ?
ਨਾ, ਮੈਂ ਤਾਂ ਉੱਥੇ ਸਾਈਨ ਕਰਾਉਣ ਗਿਆ ਤਾਂ ਮੇਰੇ ਤਾਂ ਸਾਈਨ ਹੀ ਨਹੀਂ ਕਿਤੇ ਦਾ ਉਹਦੇ ਕਾਗਜ਼ ਦੇ ਉੱਤੇ।
ਅੱਛਾ।
ਹਾਂ, ਕਹਿੰਦੇ ਜੀ ਦਫ਼ਤਰ ਆ ਕੇ ਮਿਲੋ।
ਠੀਕ ਹੈ, ਖੁਸ਼ ਨਹੀਂ ਸਰਕਾਰ ਤੋਂ?
ਨਾ, ਆਪਾਂ ਨਹੀਂ ਖੁਸ਼ ਹੈ ਜੀ।
ਠੀਕ ਹੈ।
ਮਾਹੌਲ ਆਪਣਾ ਦੇਖ ਪਰ ਇਹ ਆਪਣੇ ਆਮ ਪਾਰਟੀ ਦਾ ਹੀ ਆ।
ਅੱਛਾ।
ਹਾਂਜੀ ਹਾਂਜੀ।
ਕਰਦੇ ਕੰਮ ਕਾਰ?
ਹਾਂਜੀ ਹਾਂ, ਕੰਮ ਕਾਰ ਚੱਲ ਰਹੇ ਨੇ ਵਧੀਆ ਪਿੰਡਾਂ 'ਚ।
ਅੱਛਾ।
ਹਾਂਜੀ ਹਾਂਜੀ।
ਤੇ ਐਮਪੀ ਅਮਰ ਸਿੰਘ ਸੀ ਪਹਿਲਾਂ, ਉਹਨਾਂ ਨੇ ਕੀਤਾ ਕੁਛ?
ਨਹੀਂ, ਅਮਰ ਸਿੰਘ ਤਾਂ ਇੱਕ ਵਾਰੀ ਮੁੜ ਕੇ ਪਤਾ ਹੀ ਨਹੀਂ ਲੱਗਿਆ ਵੀ ਆਈ ਨਹੀਂ ਅਮਰ ਸਿੰਘ, ਹੈਗੇ ਕੌਣ ਸੀਗੇ।
ਬਦਲਾਅ ਠੀਕ ਲੱਗਿਆ ਫਿਰ?
ਹਾਂ, ਕੁਝ ਪਰਸੈਂਟ ਹੈਗਾ ਇਸ ਟਾਈਮ।
ਯਾਰ, ਐਮਪੀ ਉਰੇ ਆਮ ਆਦਮੀ ਪਾਰਟੀ ਵਾਲਾ ਹੀ ਬਣੂਗਾ।
ਅੱਛਾ।
ਹਾਂ।
ਕਿਉਂ?
ਇਹ ਲੱਗਦਾ ਜੋ।
ਅੱਛਾ।
ਹਾਂ।
ਕੰਮ ਕਾਰ ਹੋਇਆ ਕੋਈ ਸਰਕਾਰ 'ਚ?
ਯਾਰ, ਹੋਵੇ ਨਾ ਹੋਵੇ ਉਹੀ ਬਣੂਗਾ, ਹੋਰ ਕੋਈ ਨਹੀਂ ਬਣਦਾ, ਇਹ ਪੱਕੀ ਗੱਲ ਹੈ 100।
ਮਾਹੌਲ ਠੀਕ ਹੈ ਜੀ, ਸਾਰੀਆਂ ਅੱਛੀਆਂ ਵਧੀਆ ਕੈਂਡੀਡੇਟ ਹੈ ਜੀ।
ਅੱਛਾ।
ਅੱਛਾ, ਗੁੱਡ ਉਹ ਕਰ ਰਹੇ ਆ ਆਪਣੇ ਵੱਲੋਂ ਜੀ।
ਸਰਕਾਰ ਨੇ ਕੀਤਾ ਕੁਛ ਕੰਮ ਕਾਰ 2 ਸਾਲਾਂ 'ਚ?
ਹਾਂ, ਸਰਕਾਰ ਨੇ ਵਧੀਆ ਕਰਿਆ ਜੀ, ਠੀਕ ਕਰਿਆ।
ਤੇ ਐਮਪੀ ਅਮਰ ਸਿੰਘ ਨੇ?
ਸਭ ਨੇ ਠੀਕ ਕਰਿਆ ਜੀ। ਅੱਜ ਦੇ ਟਾਈਮ 'ਚ ਜੀ ਪਬਲਿਕ ਅਵੇਅਰ ਹੈ ਜੀ, ਤੇ ਹਰ ਨੂੰ ਮਤਲਬ ਕਿ ਪਬਲਿਕ ਦੇ ਵੈਲਫੇਅਰ ਲਈ ਸੋਚਣਾ ਪਊਗਾ ਜੇ ਇੱਥੇ ਉਹ ਰਹਿਣਾ ਹੈ, ਟਿਕਾਊ ਟਿਕਣਾ ਹੈ ਜੀ। ਬਸ ਜਿਹੜਾ ਪਬਲਿਕ ਦੇ ਉਹਦੇ ਸੋਚੂਗਾ ਉਹੀ ਟਿਕ ਪਾਊਗਾ, ਦੇਖੋ ਜੀ।
ਐਮਪੀ ਕੋਈ ਨਵਾਂ ਲਿਆ ਰਹੇ ਹੋ ਕਿ ਪੁਰਾਣਾ ਚੱਲੂ?
ਦੇਖੋ ਜੀ, ਪੁਰਾਣਾ ਨਾਮਾ ਤਾਂ ਜੀ ਹੁਣ ਇਹ ਤਾਂ ਸਮਾਂ ਦੱਸੂਗਾ ਜੀ, ਜੇ ਅੱਛੇ ਉਹਦੇ ਟਾਈਮ ਤੱਕ ਨੂੰ ਮੇਰੇ ਪਰਸਨਲ ਉਹਦੇ ਉੱਤੇ ਹੋਣੀ ਹੈ, ਜਿਹਨੇ ਅੱਛਾ ਕੰਮ ਕਰਿਆ ਹੋਇਆ, ਨੈਚੁਰਲੀ ਗੱਲ ਹੈ ਜੀ, ਕੋਈ ਵੀ ਹੈ ਜੀ, ਜਿਹੜਾ ਅੱਛਾ ਕੰਮ ਕਰੂਗਾ। ਸਾਡੀ ਦੇਖੋ ਜੀ ਫਤਿਹਗੜ੍ਹ ਡਿਸਟ੍ਰਿਕਟ 'ਚ ਜਿਹੜੀ ਪਬਲਿਕ ਹੈ ਬੜੀ ਅਵੇਅਰ ਹੈ ਜੀ, ਤੇ ਜਿਹੜਾ ਅੱਛਾ ਕੰਮ ਕਰੂਗਾ ਉਹਨੂੰ ਅੱਛਾ ਰਿਜ਼ਲਟ ਮਿਲੇਗਾ ਜੀ। ਟਾਈਪ ਬੜੀ ਅੱਛੇ, ਮਤਲਬ ਕਿ ਜਿੰਨੇ ਸਾਰੇ ਕੈਂਡੀਡੇਟ ਬੜੇ ਅੱਛੇ ਹੈ ਜੀ, ਤੇ ਉਹ ਜਿਹੜਾ ਵੀ ਅੱਛਾ ਆਪਣੇ ਵੱਲੋਂ ਸਮਝਾਉਣ 'ਚ ਕਾਮਯਾਬ ਰਹੇਗਾ ਪਬਲਿਕ ਨੂੰ ਜੀ, ਤੇ ਉਹ ਲੈ ਜਾਏਗਾ ਜੀ, ਉਹ ਚੀਜ਼ ਹੈ ਜੀ।
ਠੀਕ ਹੈ ਜੀ।
ਹਾਂ।
ਵੋਟਾਂ ਦਾ ਮਾਹੌਲ ਤਾਂ ਗਰਮ ਹੈ ਦੋਨੋਂ ਪਾਰਟੀਆਂ 'ਚ।
ਕਿਹੜੀਆਂ 'ਚ?
ਟਾਈਪ ਹੈ, ਆਪ ਤੇ BJP 'ਚ ਹੀ ਹੈ ਟਫ ਫਾਈਟ ਤਾਂ ਇਸ ਵਕਤ।
ਐਮਪੀ ਅਮਰ ਸਿੰਘ ਪਿੱਛੇ?
ਐਮਪੀ ਅਮਰ ਸਿੰਘ ਕੁਆਇਟ ਪਿੱਛੇ ਲੱਗ ਰਹੇ ਹੈ।
ਅੱਛਾ।
ਬਾਕੀ
ਆਪ ਨੇ ਕੀਤਾ ਕੁਛ?
ਆਪ ਦਾ ਹਾਲ ਤੱਕ ਦਾ ਨਤੀਜਾ ਠੀਕ ਹੀ ਚੱਲ ਰਿਹਾ, ਬਾਕੀਆਂ ਨਾਲ ਤਾਂ ਆਊਟ ਪਰਫਾਰਮ ਕਰ ਰਹੇ ਹੈ।
ਅੱਛਾ।
ਹੁਣ
ਤੇ BJP centre 'ਚ ਕਰਕੇ?
BJP centre 'ਚ ਕਰਕੇ ਦੇਖੋ, ਕੁਝ ਰਾਮ ਮੰਦਿਰ ਦਾ ਵੀ ਹੈ ਜਿਹੜਾ, ਉਸ ਕਾਰਨ ਲੋਕਾਂ ਦਾ ਇੰਪੈਕਟ ਹੈ ਲੋਕਾਂ ਤੇ, ਸ਼ਹਿਰ ਦੀ ਵੋਟ ਪਏਗੀ।
Impact ਹੈ ਲੋਕਾਂ ਅੱਛਾ।
ਐਸੀ ਗੱਲ।
ਦੋਵਾਂ 'ਚ ਹੀ ਮੁਕਾਬਲਾ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਤਾਂ ਦੋਨਾਂ 'ਚ ਹੀ ਮੁਕਾਬਲਾ ਹੈ। ਬਾਕੀ let's see After the election.
ਠੀਕ। Thank you. ਕੀ ਕਹਿੰਦਾ ਮਾਹੌਲ?
ਇਸ ਬਾਰੇ ਨੌਲੇਜ ਨਹੀਂ ਲੈ ਕੇ ਆਪਾਂ ਨੂੰ।
ਅੱਛਾ।
ਨਾ।
ਸਰਕਾਰ ਬਣੀ ਤੋਂ ਹੋਇਆ ਕੋਈ ਕੰਮ ਨਵੀਂ 'ਚ?
ਹਾਂਜੀ।
ਨਵੀਂ ਸਰਕਾਰ ਨੇ ਕੀਤਾ ਕੁਛ?
ਹਾਂਜੀ ਹਾਂ, ਬਹੁਤ ਕੁਝ ਕੀਤਾ ਇਹਨੇ।
ਤੇ ਐਮਪੀ ਅਮਰ ਸਿੰਘ ਨੇ?
ਐਮਪੀ ਉਹ ਤਾਂ ਮੁੜ ਕੇ ਦਿਖੇ ਹੀ ਨਹੀਂ ਹੈਗੇ।
ਅੱਛਾ, ਇਹ ਸੀ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦਾ ਸਰਵੇ, ਜਿਸ ਦੇ ਵਿੱਚ ਅਸੀਂ ਤੁਹਾਨੂੰ ਲੋਕਾਂ ਦੀ ਰਾਏ ਸੁਣਾਈ ਹੈ, ਜਿਨ੍ਹਾਂ ਦੇ ਵਿੱਚੋਂ ਇਹ ਗੱਲ ਦੇਖਣ ਨੂੰ ਮਿਲੀ ਹੈ ਕਿ ਇੱਥੇ ਮੁਕਾਬਲਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਕਾਰ ਹੀ ਮੁੱਖ ਤੌਰ ਤੇ ਹੁੰਦਾ ਦਿਖਾਈ ਦੇ ਰਿਹਾ ਹੈ। ਸ਼ਹਿਰ ਦੇ ਵਿੱਚੋਂ BJP ਨੂੰ ਵੋਟ ਪੈ ਸਕਦੀ ਹੈ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਜੋ ਮਾਹੌਲ ਹੈ, ਉਸ ਦੇ ਅਨੁਸਾਰ ਇਹ ਮੁਕਾਬਲਾ ਬਹੁਤ ਸਖਤ ਹੋਣ ਦੇ ਅਸਾਰ ਦਿਖਾਈ ਦੇ ਰਹੇ ਨੇ। ਬਾਕੀ ਤੁਹਾਡੀ ਇਸ ਬਾਰੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ Corner Talks ਤੇ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।